ਜਲੰਧਰ ਪ੍ਰੈਸ ਕਲੱਬ ਵਿਖੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਤੇ ਸਲਾਹਕਾਰ ਡਾਕਟਰ IS ਬਾਵਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਦੱਸਿਆ ਕਿ ਪਿਛਲੇ 12 ਸਾਲਾਂ ਤੋਂ ਉਹਨਾਂ ਦੀ ਯੂਨੀਵਰਸਿਟੀ ਨੇ ਭਾਰਤ ਤੇ ਵਿਸ਼ਵ ਵਿੱਚ ਆਪਣੀ ਪਛਾਣ ਬਣਾਈ ਹੈ ਤੇ ਪ੍ਰਾਈਵੇਟ ਯੂਨੀਵਰਸਿਟੀ ਰੈਂਕਿੰਗ ਵਿੱਚ ਪਹਿਲੇ ਨੰਬਰ ਤੇ ਸਥਾਨ ਹਾਸਲ ਕੀਤਾ ਹੈ, ਜਿਸ ਵਿੱਚ ਬੱਚਿਆਂ ਨੂੰ 210 ਕਰੋੜ ਰੁਪਏ ਦੀ ਸਕਾਲਰਸ਼ਿਪ ਦੇਣ ਦੇ ਫੈਸਲੇ ਨੇ ਬੱਚਿਆਂ ਦੇ ਸੁਨਹਿਰੇ ਭਵਿੱਖ ਦੀ ਨਵੀਂ ਦਿਸ਼ਾ ਦਿੱਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੀ ਯੂਨੀਵਰਸਿਟੀ ਨੇ ਹਰ ਹੋਣਹਾਰ ਵਿਦਿਆਰਥੀ ਨੂੰ ਇੱਕ ਮੌਕਾ ਦੇਣ ਦਾ ਵਾਅਦਾ ਕੀਤਾ ਹੈ, ਜਿਸ ਵਿੱਚ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਵੇਗਾ। ਜਲੰਧਰ ਤੋਂ ਸੁਰਿੰਦਰ ਰਣਦੇਵ ਦੀ ਰਿਪੋਰਟ।
ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਫਾਊਂਡਰ ਵਾਈਸ ਚਾਂਸਲਰ ਵੀ ਹਾਂ ਔਰ ਐਸ ਵੇਲੇ ਐਡਵਾਈਜ਼ਰ ਟੂ ਚਾਂਸਲਰ। ਅੱਜ ਅਸੀਂ ਜਲੰਧਰ ਵਿਖੇ ਆਏ ਹਾਂ ਪ੍ਰੈਸ ਕਾਨਫਰੰਸ ਕਰਨ। ਇਹਦਾ ਮੁੱਖ ਉਦੇਸ਼ ਜਿਹੜਾ ਹੈ, ਉਹ ਇਹ ਹੈ ਕਿ ਅਸੀਂ ਬੱਚਿਆਂ ਨੂੰ ਇਹ ਜਾਣਕਾਰੀ ਸਾਂਝੀ ਕਰੀਏ ਕਿ ਅਗਰ ਉਹ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਔਰ ਮਾਤਾ ਪਿਤਾ ਦੇ ਉੱਤੇ ਵਿੱਤੀ ਬੋਝ ਵੀ ਨਹੀਂ ਪਾਉਣਾ ਚਾਹੁੰਦੇ, ਤਾਂ ਉਹ ਚੰਡੀਗੜ੍ਹ ਯੂਨੀਵਰਸਿਟੀ ਦੀ ਸਕਾਲਰਸ਼ਿਪ ਸਕੀਮ ਦਾ ਫਾਇਦਾ ਉਠਾਉਣ। ਅਸੀਂ ਇਸ ਵਾਰੀ 210 ਕਰੋੜ ਰੁਪਏ ਦੇ ਸਕਾਲਰਸ਼ਿਪ ਦੇਣ ਜਾ ਰਹੇ ਹਾਂ। ਸਕਾਲਰਸ਼ਿਪ ਲੈਣ ਦੀ ਵਿਧੀ ਬੜੀ ਸਿੰਪਲ ਹੈ। ਸਾਡੀ ਵੈਬਸਾਈਟ ਤੇ ਜਾਣ, cucet.in, ਉੱਥੇ CUCET, Chandigarh University Common Entrance Test ਦਾ ਆਈਕਨ ਹੈ, ਉਹਨੂੰ ਕਲਿੱਕ ਕਰਨਗੇ, ਉੱਥੇ ਰਜਿਸਟ੍ਰੇਸ਼ਨ ਕਰਾਉਣ, ਉਹਦੀ ਜਿਹੜੀ ਨਿਰਧਾਰਤ ਫੀਸ ਹੈ 1000 ਰੁਪਏ ਜਮ੍ਹਾਂ ਕਰਾਉਣ, ਤਾਂ ਉਹ ਆਪਣੀ ਮਰਜ਼ੀ ਦਾ ਦਿਨ 31 ਮਈ ਤੱਕ ਪਹਿਲੇ ਫੇਜ਼ 'ਚ ਔਰ ਫਿਰ 1 ਜੂਨ ਤੋਂ ਲੈ ਕੇ 15 ਜੁਲਾਈ ਤੱਕ ਦੂਸਰੇ ਫੇਜ਼ ਦੇ ਵਿੱਚ ਉਹ ਟੈਸਟ ਦੇ ਸਕਦੇ ਆ। ਮਰਜ਼ੀ ਦਾ ਦਿਨ, ਮਰਜ਼ੀ ਦਾ ਸਮਾਂ, ਆਪਣੇ ਘਰ ਬਹਿ ਕੇ, ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਉਹਨਾਂ ਕੋਲੇ, ਆਪਣਾ ਟੈਸਟ ਦੇ ਸਕਦੇ ਆ। ਔਰ ਉਹ ਜਿਹੜਾ ਅਸੀਂ ਟੈਸਟ ਹੈ ਉਹਨੂੰ ਮੋਨੀਟਰ ਕਰਦੇ ਹਾਂ ਤਾਂ ਕਿ ਸਾਨੂੰ ਪਤਾ ਲੱਗਦਾ ਰਹੇ ਕਿ ਬੱਚੇ ਨੇ ਕੋਈ ਨਕਲ ਵਗੈਰਾ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ। ਅਗਰ ਬੱਚੇ ਦਾ ਟੈਸਟ ਕੰਪਲੀਟ ਹੋ ਜਾਂਦਾ ਹੈ ਤਾਂ ਉਹਨੂੰ ਉਹਦੇ ਅੰਕ ਦੱਸ ਦਿੱਤੇ ਜਾਂਦੇ ਆ। ਜਿਹੜਾ ਵੀ ਬੱਚਾ 90% ਤੋਂ ਵੱਧ ਅੰਕ ਪ੍ਰਾਪਤ ਕਰੇਗਾ ਸਾਡੇ ਟੈਸਟ 'ਚੋਂ, ਉਹਨੂੰ 100% ਦੀ ਸਕਾਲਰਸ਼ਿਪ ਦਿੱਤਾ ਜਾਏਗਾ। ਜਿਉਂ-ਜਿਉਂ ਨੰਬਰ ਘਟਦੇ ਜਾਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਏਗੀ। 40% ਅੰਕ ਲੈਣ ਵਾਲੇ ਨੂੰ ਵੀ 15% ਸਕਾਲਰਸ਼ਿਪ ਦਿੱਤਾ ਜਾਏਗਾ। ਮੈਂ ਵੀ ਦੱਸ ਦਿਆਂ ਕਿ ਇਹ ਸਕਾਲਰਸ਼ਿਪ ਜਿਹੜਾ ਹੈ, ਪੂਰੇ ਦੀ ਪੂਰੀ ਅਕੈਡਮਿਕ ਫੀਸ ਤੇ ਹੋਏਗਾ। ਇਹਦਾ ਮਤਲਬ ਸਮੈਸਟਰ ਫੀਸ ਬੱਚੇ ਨੇ ਨਹੀਂ ਪੇ ਕਰਨੀ ਜੇ ਉਹਦੀ 100% ਦੀ ਸਕਾਲਰਸ਼ਿਪ ਹੈ। ਇਸੇ ਤਰ੍ਹਾਂ ਇਹ ਸਕਾਲਰਸ਼ਿਪ ਪੂਰੀ ਡਿਗਰੀ ਲਈ ਹੋਏਗਾ, ਪਰੰਤੂ ਬੱਚੇ ਨੂੰ 7.5 ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਏਗੀ। ਕਿਸੇ ਵਿਸ਼ੇ 'ਚੋਂ ਫੇਲ ਨਹੀਂ ਹੋਣਾ ਚਾਹੀਦਾ ਬੱਚਾ, ਅਨੁਸ਼ਾਸਨਹੀਨਤਾ ਨਹੀਂ ਹੋਣੀ ਚਾਹੀਦੀ, ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ। ਚੰਡੀਗੜ੍ਹ ਯੂਨੀਵਰਸਿਟੀ ਆਉਣ ਦਾ ਕਾਰਨ ਇਹ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਭਾਰਤ ਦੀ ਨੰਬਰ 1 ਪ੍ਰਾਈਵੇਟ ਯੂਨੀਵਰਸਿਟੀ ਹੈ। ਸਾਰੀਆਂ ਯੂਨੀਵਰਸਿਟੀਆਂ 'ਚੋਂ ਚੰਡੀਗੜ੍ਹ ਯੂਨੀਵਰਸਿਟੀ ਦਾ QS ਦੇ ਆਧਾਰ ਤੇ 11ਵਾਂ ਰੈਂਕ ਹੈ। NIRF ਜਿਹੜਾ ਭਾਰਤ ਸਰਕਾਰ ਵੱਲੋਂ ਰੈਂਕ ਦਿੱਤਾ ਗਿਆ, ਉਹ 20 ਹੈ ਔਰ ਸਾਡੇ ਕੋਲੇ 900 ਕੰਪਨੀਆਂ ਪਿਛਲੇ ਸਾਲ ਆਈਆਂ।